ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਦੋ ਹਜ਼ਾਰ ਛੱਬੀ-ਸਤਾਈ ਸੈਸ਼ਨ ਦੀਆਂ ਨਵੀਆਂ ਐਡਮਿਸ਼ਨਾਂ ਸ਼ੁਰੂ ਹੋ ਚੁੱਕੀਆਂ ਨੇ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸਕੂਲ ਦੀ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਦੱਸਿਆ ਕਿ ਨੱਬੇ ਪ੍ਰਤੀਸ਼ਤ ਤੱਕ ਅੰਕ ਪ੍ਰਾਪਤ ਕਰਨ ਵਾਲੇ ਨਵੇਂ ਵਿਦਿਆਰਥੀਆਂ ਦੇ ਲਈ ਐਡਮਿਸ਼ਨ ਫੀਸ ਦੇ ਵਿੱਚ ਪੰਜਾਹ ਪ੍ਰਤੀਸ਼ਤ ਛੂਟ ਰੱਖੀ ਗਈ ਹੈ। ਉਹਨਾਂ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਿੱਚ ਨਵੇਂ ਵਿਸ਼ਿਆਂ, ਸਕੂਲ ਦੀਆਂ ਪਿਛਲੇ ਸਾਲ ਦੀਆਂ ਪ੍ਰਾਪਤੀਆਂ ਬਾਰੇ ਗੱਲਬਾਤ ਕੀਤੀ। ਆਓ ਜਾਣਦੇ ਹਾਂ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਤੋਂ, ਉਹਨਾਂ ਨੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ।
ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪੂਨਮ ਸ਼ਰਮਾ, ਪ੍ਰਿੰਸੀਪਲ, ਸੈਂਟੀਨਲ ਇੰਟਰਨੈਸ਼ਨਲ ਸਕੂਲ, ਸਮਰਾਲਾ। ਸਾਡੇ ਸਕੂਲ ਦੇ ਵਿੱਚ ਇਸ ਵਾਰ ਜਿਹੜੇ ਸਾਡੇ ਦੋ ਹਜ਼ਾਰ ਚੌਵੀ-ਪੱਚੀ ਦਾ ਰਿਜ਼ਲਟ ਆਇਆ, ਉਹਦੇ ਵਿੱਚ ਮੇਰੇ ਬੱਚਿਆਂ ਨੇ ਬਹੁਤ ਹੀ ਸੋਹਣੀ ਪਰਸੈਂਟੇਜ ਲਿੱਤੀ ਹੈਗੀ ਹੈ, ਬਹੁਤ ਸੋਹਣੇ ਮਾਰਕਸ ਲਏ ਬੱਚਿਆਂ ਨੇ। ਮੈਕਸਿਮਮ ਨੱਬੇ ਪਰਸੈਂਟ ਉੱਪਰ ਬੱਚਿਆਂ ਦੇ ਮਾਰਕਸ ਆਏ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ ਮੇਰਾ ਬੱਚਾ ਫਰਸਟ ਪੋਜੀਸ਼ਨ ਤੇ ਰਿਹਾ ਹੈਗਾ, ਉਹਦੇ ਪਚਾਨਵੇਂ ਪਰਸੈਂਟ ਮਾਰਕਸ ਆਏ ਨੇ। ਕਮਰਸ ਦੇ ਵਿੱਚ ਵੀ ਬੱਚਿਆਂ ਦੇ ਬਾਨਵੇਂ ਪਰਸੈਂਟ ਮਾਰਕਸ ਆਏ ਤੇ ਇਸੇ ਤਰ੍ਹਾਂ ਸਾਇੰਸ ਦੇ ਵਿੱਚ ਵੀ ਬੱਚਿਆਂ ਨੇ ਨੱਬੇ ਅਬਵ ਪਰਸੈਂਟੇਜ ਸਕੋਰ ਕੀਤਾ। ਤੇ ਸਾਡਾ ਦੋ ਹਜ਼ਾਰ ਪੱਚੀ ਦਾ ਜਿਹੜਾ ਰਿਜ਼ਲਟ ਸੀਗਾ, ਉਹ ਬਹੁਤ ਜ਼ਿਆਦਾ ਵਧੀਆ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਹੁਣ ਜਿਹੜੇ ਆਉਣ ਵਾਲੇ ਬੱਚੇ ਹੈਗੇ ਆ, ਉਹਨਾਂ ਤੇ ਵੀ ਟੀਚਰਸ ਪੂਰੀ ਮਿਹਨਤ ਕਰਦੇ ਪਏ ਹੈਗੇ ਆ ਤੇ ਉਮੀਦ ਹੈਗਾ ਕਿ ਸਾਡੇ ਬੱਚੇ ਪਚਾਨਵੇਂ ਅਬਵ ਪਰਸੈਂਟੇਜ ਲੈ ਕੇ ਜਾਣਗੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਸਕੂਲ ਦੇ ਵਿੱਚ ਸਪੋਰਟਸ ਦੀ, ਤਾਂ ਸਪੋਰਟਸ ਦੇ ਵਿੱਚ ਸਾਡੇ ਬੱਚਿਆਂ ਦਾ ਬਹੁਤ ਅੱਛੀਆਂ ਅਚੀਵਮੈਂਟਸ ਰਹੀਆਂ ਨੇ। ਐਥਲੈਟਿਕਸ ਦੇ ਵਿੱਚ ਸਟੇਟ ਲੈਵਲ ਦੇ ਉੱਤੇ ਮੇਰੇ ਬੱਚੇ ਨੇ, ਗੁਰਮਨ ਕੌਰ ਨੇ ਸਿਲਵਰ ਮੈਡਲ ਜਿੱਤਿਆ ਸੈਕੰਡ ਪੋਜੀਸ਼ਨ ਦੇ ਨਾਲ। ਇਸ ਤੋਂ ਇਲਾਵਾ ਬੱਚਿਆਂ ਨੇ ਹੈਂਡਬਾਲ ਦੇ ਵਿੱਚ ਪੋਜੀਸ਼ਨਸ ਲਈਆਂ ਨੇ। ਸ਼ੂਟਿੰਗ ਰੇਂਜ ਦੇ ਲਈ ਬੱਚਾ ਸਟੇਟ ਲੈਵਲ ਦੇ ਉੱਤੇ ਪਾਰਟਿਸਿਪੇਟ ਕਰਕੇ ਆਇਆ ਹੈ ਤੇ ਸਵਿਮਿੰਗ ਦੇ ਲਈ ਬੱਚਿਆਂ ਨੇ ਡਿਸਟ੍ਰਿਕਟ ਲੈਵਲ ਤੇ ਪਾਰਟਿਸਿਪੇਟ ਕੀਤਾ। ਸਕੇਟਿੰਗ ਦੇ ਲਈ ਬੱਚੇ ਡਿਸਟ੍ਰਿਕਟ ਲੈਵਲ ਤੇ ਥਰਡ ਪੋਜੀਸ਼ਨ ਲੈ ਕੇ ਆਏ ਨੇ। ਤੇ ਇਸ ਤੋਂ ਇਲਾਵਾ ਹੋਰ ਵੀ ਜਿੰਨੀਆਂ ਸਪੋਰਟਸ ਹੈਗੀਆਂ, ਉਹਨਾਂ ਦੇ ਵਿੱਚ ਬੱਚਿਆਂ ਨੇ ਜ਼ੋਨ ਲੈਵਲ ਦੇ ਉੱਤੇ ਤੇ ਆਪਣਾ ਡਿਸਟ੍ਰਿਕਟ ਲੈਵਲ ਦੇ ਉੱਤੇ ਫਸਟ, ਸੈਕੰਡ, ਥਰਡ ਪੋਜੀਸ਼ਨਸ ਲੈ ਕੇ ਸਕੂਲ ਦਾ ਨਾਮ ਉੱਚਾ ਕੀਤਾ ਹੈਗਾ। ਸਪੋਰਟਸ ਨੂੰ ਲੈ ਕੇ ਸਾਡੇ ਅਹ, ਜਿਹੜੀ ਸਟ੍ਰੈਟਜੀ ਹੈ, ਜਿਹੜੇ ਸਾਡੇ ਪਲਾਨ ਹੈਗੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਸਪੋਰਟਸ ਨੂੰ ਲੈ ਕੇ ਇੰਨੀਆਂ ਸਹੂਲਤਾਂ ਪ੍ਰੋਵਾਈਡ ਕਰਨੀਆਂ ਹੈਗੀਆਂ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਨੈਸ਼ਨਲ ਖੇਲਣ ਤੇ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਬਣਨ। ਤੇ ਜਿਸ ਦੇ ਵਿੱਚ ਅਸੀਂ ਕ੍ਰਿਕਟ, ਆਪਣਾ ਹਾਕੀ, ਫੁੱਟਬਾਲ, ਇਸ ਤੋਂ ਇਲਾਵਾ ਹੈਂਡਬਾਲ, ਬਾਸਕਟਬਾਲ, ਇੰਨੀਆਂ ਜਿਹੜੀਆਂ ਵੀ ਸਾਰੀਆਂ ਗੇਮਸ ਨੇ, ਇਹਨਾਂ ਦੇ ਉੱਤੇ ਪੂਰਾ ਜ਼ੋਰ ਦਿੱਤਾ ਹੋਇਆ ਹੈ। ਤੇ ਔਰ ਇਹ ਚੀਜ਼ ਦਾ ਜਿਹੜਾ ਸਾਡਾ ਟੀਚਾ ਹੈਗਾ, ਅਸੀਂ ਉਸ ਨੂੰ ਹਾਸਿਲ ਕਰਕੇ ਰਹਾਂਗੇ। ਇਸ ਤੋਂ ਇਲਾਵਾ ਜਿਹੜੇ ਬੱਚੇ ਨੇ, ਉਹ ਕਿਸੇ ਵੀ ਕੰਪੀਟੀਸ਼ਨ ਹੈ, ਚਾਹੇ ਉਹ ਇੰਟਰ ਸਕੂਲ ਕੰਪੀਟੀਸ਼ਨ ਹੈ, ਚਾਹੇ ਉਹ ਸਹੋਦਿਆ ਦਾ ਕੰਪੀਟੀਸ਼ਨ ਹੈ, ਬੱਚੇ ਹਰ ਕੰਪੀਟੀਸ਼ਨ ਦੇ ਲਈ ਭੇਜੇ ਜਾਂਦੇ ਨੇ ਔਰ ਬੱਚੇ ਉਸ 'ਚ ਪਾਰਟਿਸਿਪੇਟ ਕਰਦੇ ਨੇ। ਅ ਹੁਣ ਸਹੋਦਿਆ ਦਾ ਹੈਂਡਬਾਲ ਦੇ ਕੰਪੀਟੀਸ਼ਨ ਦੇ ਵਿੱਚ ਵੀ ਬੱਚਿਆਂ ਨੇ ਫਰਸਟ ਪੋਜੀਸ਼ਨ ਵਿਦ ਗੋਲਡ ਲਿੱਤੀ ਹੈਗੀ ਹੈ।
ਇਸ ਤੋਂ ਇਲਾਵਾ ਅਗਰ ਗੱਲ ਕਰੀਏ ਅਸੀਂ ਆਪਣੇ ਕੋ ਕਰਿਕੂਲਰ ਐਕਟੀਵਿਟੀਜ਼ ਨੂੰ ਲੈ ਕੇ, ਤਾਂ ਜਿਹੜੀਆਂ ਸਾਡੀਆਂ ਕੋ ਕਰਿਕੂਲਰ ਐਕਟੀਵਿਟੀਜ਼ ਹੈ, ਤਾਂ ਉਹਨਾਂ ਦੇ ਵਿੱਚ ਸਕੂਲ ਦੇ ਵਿੱਚ ਹਰ ਤਰ੍ਹਾਂ ਦਾ ਫੈਸਟੀਵਲ ਮਨਾਇਆ ਜਾਂਦਾ ਹੈਗਾ ਔਰ ਸਕੂਲ ਦੇ ਵਿੱਚ ਬੱਚਿਆਂ ਨੂੰ ਲੈ ਕੇ ਡਿਬੇਟਸ, ਡੈਕਲਾਮੇਸ਼ਨਸ ਤੇ ਜਿਹੜੀਆਂ ਕਲੱਬ ਐਕਟੀਵਿਟੀਜ਼ ਹੈਗੀਆਂ, ਉਹ ਸਾਰੀਆਂ ਕਰਵਾਈਆਂ ਜਾਂਦੀਆਂ ਨੇ। ਤੇ ਇੱਕ ਜਿਹੜਾ ਸਪੈਸ਼ਲ ਸਾਡਾ ਹੈਗਾ, ਉਹ ਕੁਇਜ਼ਸ ਹੈਗੇ ਆ। ਬੱਚਿਆਂ ਨੂੰ ਅਲੱਗ-ਅਲੱਗ ਸਬਜੈਕਟਸ ਨੂੰ ਲੈ ਕੇ ਕੁਇਜ਼ ਪ੍ਰੋਗਰਾਮ ਕਰਾਏ ਜਾਂਦੇ ਹੈਗੇ ਆ, ਜਿਸ ਕੁਇਜ਼ਸ ਦਾ ਜਿਹੜਾ ਸਾਡਾ ਰੀਜ਼ਨ ਹੈਗਾ, ਉਹ ਉਹਨਾਂ ਦੀ ਨੌਲੇਜ ਨੂੰ ਇਨਹੈਂਸ ਕਰਨਾ ਹੈਗਾ। ਜਿੰਨਾ ਜ਼ਿਆਦਾ ਬੱਚੇ ਆਪਣਾ ਕੁਇਜ਼ਸ ਦੇ ਵਿੱਚ ਪਾਰਟੀਸਪੇਟ ਕਰਨਗੇ, ਉਨਾ ਜ਼ਿਆਦਾ ਜਿਹੜਾ ਉਹਨਾਂ ਦਾ ਅਵੇਅਰਨੈਸ ਹੈਗੀ ਆ, ਉਹ ਜ਼ਿਆਦਾ ਵਧੇਗੀ ਤੇ ਉਹਨਾਂ ਦਾ ਜਿਹੜਾ ਨੌਲੇਜ ਦਾ ਜਿਹੜਾ ਏਰੀਆ ਹੈਗਾ, ਉਹ ਵੱਧ ਤੋਂ ਵੱਧ ਵਧੇਗਾ ਤੇ ਉਹਨਾਂ ਦੇ ਵਿੱਚ ਇੱਛਾ ਵੀ ਪੈਦਾ ਹੁੰਦੀ ਹੈ ਕਿ ਅਸੀਂ ਹਰ ਇੱਕ ਐਕਟੀਵਿਟੀ ਦੇ ਵਿੱਚ ਸਕੂਲ ਦੇ ਵਿੱਚ ਪਾਰਟੀਸਪੇਟ ਕਰਨਾ ਹੈ। ਫੰਕਸ਼ਨ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਫੰਕਸ਼ਨਸ ਹੈਗੇ ਆ, ਐਨੂਅਲ, ਠੀਕ ਹੈ, ਫੰਕਸ਼ਨ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਲੀਬ੍ਰੇਟ ਕੀਤਾ ਜਾਂਦਾ ਹੈ ਤੇ ਆਪਣਾ sports annual athletic meets celebrate ਕੀਤੀ ਜਾਂਦੀ ਹੈਗੀ ਹੈ। ਹੁਣ ਅਸੀਂ ਆਪਣਾ ਰੀਸੈਂਟ ਹੀ ਸਕੂਲ ਦੇ ਵਿੱਚ ਚੌਦਾਂ ਨਵੰਬਰ ਨੂੰ ਐਨੂਅਲ ਫੰਕਸ਼ਨ ਕਰਕੇ ਹਟੇ ਹੈਗੇ ਆ, ਤਾਂ ਉਸ ਐਨੂਅਲ ਫੰਕਸ਼ਨ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਸੋਹਣੀਆਂ ਐਕਟੀਵਿਟੀਜ਼ ਪੰਜ ਆਬ ਦੇ ਉੱਤੇ ਕੀਤੀਆਂ ਸੀਗੀਆਂ, ਜਿਹਦੇ ਵਿੱਚ ਉਹਨਾਂ ਨੇ ਪਾਣੀ ਦੇ ਉੱਤੇ ਬਹੁਤ ਸੋਹਣੀਆਂ ਪਰਫੋਰਮੈਂਸ ਪਰਫਾਰਮੈਂਸਿਸ ਨੂੰ ਸ਼ੋਕੇਸ ਕੀਤਾ ਹੈਗਾ। ਤੇ ਇਸ ਵਾਰ ਸਾਡੇ ਕੋਲ ਜਿਹੜੇ ਸਾਡੇ ਚੀਫ ਗੈਸਟ ਸੀਗੇ, ਉਹ ਗੁੱਗੂ ਗਿੱਲ ਜੀ ਆਏ ਹੋਏ ਸੀਗੇ, ਮਿਸਟਰ ਕੁਲਵਿੰਦਰ ਸਿੰਘ, ਜਿਹੜੇ ਕਿ ਪੰਜਾਬੀ ਇੰਡਸਟਰੀ ਦੇ, ਫਿਲਮ ਇੰਡਸਟਰੀ ਦੇ ਇੱਕ ਮੰਨੇ ਪਰਮੰਨੇ ਐਕਟਰ ਨੇ ਔਰ ਬਹੁਤ ਹੀ ਵਧੀਆ ਉਹਨਾਂ ਦੀ ਜਿਹੜੀ ਐਕਟਿੰਗ ਹੈਗੀ ਹੈ, ਬਹੁਤ ਹੀ ਵਧੀਆ ਉਹਨਾਂ ਦਾ ਸਥਾਨ ਹੈਗਾ ਪੰਜਾਬੀ ਇੰਡਸਟਰੀ ਦੇ ਵਿੱਚ। ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਬੱਚਿਆਂ ਨੂੰ ਜਿਹੜੇ ਆਪਣੇ ਇਨਾਮ ਸੀਗੇ, ਉਹ ਵੰਡੇ ਤੇ ਉਹਨਾਂ ਨੇ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਹਰ ਇੱਕ ਬੱਚੇ ਨੂੰ ਇਨਾਮ ਦਿੱਤੇ। ਤੇ ਇਸੇ ਤਰੀਕੇ ਦੇ ਨਾਲ ਸਾਡੇ ਕੋਲ ਜਿਹੜੇ ਪਿਛਲੇ ਸਾਲ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਨਿਰਮਲ ਰਿਸ਼ੀ ਮੈਮ ਆਏ ਸੀਗੇ, ਜਿਹੜੇ ਕਿ ਇੱਕ ਪਦਮ ਸ਼੍ਰੀ ਅਵਾਰਡਡ ਨੇ। ਉਸ ਟਾਈਮ ਦੇ ਵਿੱਚ ਵੀ ਸਾਡਾ ਫੰਕਸ਼ਨ ਬਹੁਤ ਵਧੀਆ ਰਿਹਾ, ਇਸ ਟਾਈਮ ਵੀ ਸਾਡਾ ਫੰਕਸ਼ਨ ਬਹੁਤ ਜ਼ਿਆਦਾ ਵਧੀਆ ਰਿਹਾ ਹੈਗਾ। ਤੇ ਸਾਡੀਆਂ ਜਿਹੜੀਆਂ ਸਪੋਰਟਸ ਡੇ ਹੁੰਦਾ ਹੈਗਾ, ਉਸ 'ਤੇ ਹਮੇਸ਼ਾ ਨੈਸ਼ਨਲ, ਇੰਟਰਨੈਸ਼ਨਲ ਪਲੇਅਰਸ ਨੂੰ ਸੱਦਾ ਦਿੱਤਾ ਜਾਂਦਾ ਐਜ਼ ਅ ਚੀਫ ਗੈਸਟ। ਤੇ ਇਸ ਵਾਰ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਸਾਡੇ ਜਿਹੜਾ ਸਪੋਰਟਸ ਡੇ ਹੈਗਾ, ਉਹਦੇ 'ਤੇ ਅਸੀਂ ਆਪਣੇ ਕੋਲ ਇੰਟਰਨੈਸ਼ਨਲ ਪਲੇਅਰ ਨੂੰ as a chief guest invite ਕਰਨਾ ਹੈਗਾ ਤੇ ਉਹਨਾਂ ਤੋਂ ਹੀ ਆਪਣੇ ਬੱਚਿਆਂ ਨੂੰ ਜਿਹੜੇ ਇਨਾਮ ਨੇ, ਜਿਹੜੀਆਂ ਟਰੋਫੀਜ਼ ਤੇ ਮੈਡਲਸ ਹੈ, ਉਹ ਉਹਨਾਂ ਤੋਂ ਹੀ ਓਨਰ ਕਰਵਾਉਣੇ ਨੇ। ਤੇ ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਸਕੂਲ ਦੇ ਵਿੱਚ ਹੋਰ ਜਿਹੜੇ ਪ੍ਰੋਗਰਾਮਸ ਹੁੰਦੇ ਨੇ ਤੇ ਜਿਹੜੇ ਕਿ ਸੀ ਬੀ ਐਸ ਈ ਨੂੰ ਲੈ ਕੇ ਨੇ, ਸਟੇਟ ਬੋਰਡ ਨੂੰ ਲੈ ਕੇ ਨੇ, ਹੁਣ ਸੀ ਬੀ ਐਸ ਈ ਦਾ ਸਫਲ ਐਗਜ਼ਾਮ ਹੈ, ਬੱਚਿਆਂ ਨੇ ਉਹ ਦਿੱਤਾ ਹੈਗਾ। ਸੀ ਬੀ ਐਸ ਈ ਸਪੋਰਟਸ ਨੂੰ ਲੈ ਕੇ ਬੱਚੇ ਉਹਦੇ 'ਚ ਪਾਰਟੀਸਪੇਟ ਕਰਦੇ ਨੇ। ਇਸ ਤੋਂ ਇਲਾਵਾ ਸਟੇਟ ਬੋਰਡ ਦੇ ਜਿਹੜੇ ਵੀ ਕੋਈ ਕੰਪੀਟੀਸ਼ਨ ਸਾਡੇ ਕੋਲ ਆਉਂਦੇ ਨੇ, ਬੱਚੇ ਉਹਦੇ 'ਚ ਕੰਪੀਟੀਸ਼ਨ 'ਚ ਭਾਗ ਲੈਂਦੇ ਨੇ। ਹੁਣ ਬੱਚੇ C B S E school ਦਾ ਮਾਡਲ ਮੇਕਿੰਗ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਔਰ ਇਹ ਦੋ ਦਿਨ ਦਾ ਪ੍ਰੋਗਰਾਮ ਸੀ। ਬੱਚਿਆਂ ਨੇ ਬਹੁਤ ਹੀ ਦਿਲ ਨਾਲ, ਬਹੁਤ ਸ਼ਿੱਦਤ ਨਾਲ ਆਪਣੇ ਮਾਡਲ ਨੂੰ ਬਣਾਇਆ ਹੈਗਾ, ਜਿਹੜਾ ਕਿ ਇਸ ਟਾਈਮ ਦੇ ਵਿੱਚ ਉਹ ਜਿਹੜਾ ਨਨਕਾਣਾ ਸਕੂਲ ਹੈ ਲੁਧਿਆਣਾ ਦੇ ਵਿੱਚ, ਉੱਥੇ ਉਹ ਪ੍ਰੈਜੈਂਟ ਕਰਨ ਗਏ ਹੋਏ ਨੇ। ਤੇ ਰੱਬ ਦੇ ਅੱਗੇ ਦੁਆ ਕਰਾਂਗੇ ਕਿ ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਕੋਈ ਨਾ ਕੋਈ ਪੋਜੀਸ਼ਨ ਹਾਸਲ ਕਰਨ, ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਰੰਗ ਲੈ ਕੇ ਆਵੇ। ਤੇ ਬੱਚਿਆਂ ਦੀ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਸਕੂਲ ਇਸ ਟਾਈਮ ਦੇ ਵਿੱਚ ਇੱਕ ਹੀ ਫੋਕਸ ਲੈ ਕੇ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਸਾਡਾ ਫੋਕਸ ਇਹ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਕਿਉਰਿਓਸਿਟੀ ਲੈ ਕੇ ਆਉਣੀ ਹੈਗੀ ਹੈ ਕਿ ਉਹ ਹਰ ਚੀਜ਼ ਦੇ ਵਿੱਚ ਪਾਰਟੀਸਪੇਟ ਕਰਨ ਤੇ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹੈਗੇ ਕਿ ਉਹ ਹਰ ਜਗ੍ਹਾ ਦੇ ਉੱਤੇ ਜਾ ਕੇ ਐਕਸਪਲੋਰ ਕਰਨ ਔਰ ਬੱਚਿਆਂ ਨੂੰ ਇੱਕ ਐਕਸਪੋਜ਼ਰ ਮਿਲੇ, ਔਰ ਇਸ ਚੀਜ਼ ਨੂੰ ਲੈ ਕੇ ਬੱਚੇ ਹਰ ਜਗ੍ਹਾ ਤੇ ਜਾਂਦੇ ਨੇ ਤੇ ਪਾਰਟੀਸਪੇਟ ਕਰਦੇ ਨੇ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਅਸੀਂ ਆਪਣੇ ਟੂਰਸ ਤੇ ਟ੍ਰਿਪਸ ਦੀ ਲੈ ਕੇ, ਤਾਂ ਸਕੂਲ ਜਿਹੜਾ ਹੈਗਾ ਬੱਚਿਆਂ ਦੇ ਲਈ ਫਨ ਟ੍ਰਿਪ ਵੀ ਔਰਗੇਨਾਈਜ਼ ਕਰਦਾ ਹੈਗਾ। ਇਸ ਤੋਂ ਇਲਾਵਾ ਸਕੂਲ ਸਾਡਾ ਬੱਚਿਆਂ ਦੇ ਲਈ ਐਜੂਕੇਸ਼ਨਲ ਜਿਹੜੇ ਟ੍ਰਿਪਸ ਆ, ਉਹ ਐਕਸਕਰਸ਼ਨਸ ਵਗੈਰਾ ਉਹ ਸਾਰੇ ਔਰਗੇਨਾਈਜ਼ ਕਰਦਾ। ਹੁਣ ਤੱਕ ਮੇਰੇ ਬੱਚੇ ਇਸ ਸਾਲ ਦੇ ਵਿੱਚ ਆਪਣਾ ਸ਼ੋਗੀ ਗਏ ਸੀਗੇ, ਉਹ ਸਾਡਾ ਇੱਕ ਐਡਵੈਂਚਰਸ ਟ੍ਰਿਪ ਸੀਗਾ, ਉਹ ਲਗਾ ਕੇ ਆਏ ਨੇ। ਤੇ ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਛੱਤਬੀੜ ਲੈ ਕੇ ਗਏ ਸੀਗੇ ਤੇ ਬੱਚੇ ਸਾਇੰਸ ਸਿਟੀ ਗਏ ਨੇ। ਬੱਚਿਆਂ ਨੂੰ ਰਿਲੀਜੀਅਸ ਟ੍ਰਿਪ ਵੀ ਲਗਾਏ ਜਾਂਦੇ ਨੇ। ਬੱਚੇ ਜਿੱਦਾਂ ਚਮਕੌਰ ਸਾਹਿਬ ਲੈ ਕੇ ਗਏ ਸੀ ਬੱਚਿਆਂ ਨੂੰ, ਉੱਥੇ ਮੱਥਾ ਟਿਕਾ ਕੇ ਲੈ ਕੇ ਆਏ ਆ ਬੱਚਿਆਂ ਨੂੰ। ਤਾਂ ਜਿਹੜੀਆਂ ਇੱਦਾਂ ਦੇ ਜਿਹੜੇ ਟ੍ਰਿਪਸ ਹੈਗੇ ਆ, ਉਹ ਹੁੰਦੇ ਰਹਿੰਦੇ ਹੈਗੇ ਆ ਸਕੂਲ ਦੇ ਵਿੱਚ। ਉਹਦਾ ਰੀਜ਼ਨ ਕੀ ਹੈਗਾ ਕਿ ਬੱਚਿਆਂ ਨੂੰ ਇਹ ਟ੍ਰਿਪਸ ਦੇ ਨਾਲ ਜਾ ਕੇ ਬਹੁਤ ਨੌਲੇਜ ਮਿਲਦੀ ਹੈ, ਬਾਹਰ ਨਿਕਲ ਕੇ ਉਹਨਾਂ ਨੂੰ ਪਤਾ ਲੱਗਦਾ ਹੈਗਾ ਕਿ ਕੰਮ ਕਿਸ ਤਰੀਕੇ ਨਾਲ ਹੁੰਦੇ ਨੇ। ਹੁਣ ਇਸ ਤੋਂ ਇਲਾਵਾ ਜਿੱਦਾਂ ਸਾਡੇ ਕਮਰਸ ਦੇ ਸਟੂਡੈਂਟ ਨੇ, ਸਾਇੰਸ ਦੇ ਸਟੂਡੈਂਟਸ ਨੇ, ਆਰਟਸ ਦੇ ਸਟੂਡੈਂਟਸ ਨੇ, ਉਹਨਾਂ ਨੂੰ ਜਿਹੜੇ ਫੀਲਡ ਟ੍ਰਿਪਸ ਲਗਾਏ ਜਾਂਦੇ ਨੇ। ਫੀਲਡ ਟ੍ਰਿਪਸ ਦੇ ਵਿੱਚ ਜਿਵੇਂ ਉਹਨਾਂ ਨੂੰ ਬੋਨ ਫੈਕਟਰੀ ਲੈ ਕੇ ਗਏ ਆ, ਬੋਨ ਫੈਕਟਰੀ ਦੇ ਵਿੱਚ ਜਾ ਕੇ ਉਹਨਾਂ ਨੇ ਦੇਖਿਆ ਕਿ ਪ੍ਰੋਡਕਸ਼ਨ ਕੀ ਚੀਜ਼ ਹੁੰਦੀ ਹੈ, ਚੀਜ਼ਾਂ ਕਿਵੇਂ ਬਣਦੀਆਂ ਨੇ। ਇਸ ਤੋਂ ਇਲਾਵਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬੱਚਿਆਂ ਨੂੰ ਹੋਰ ਵੀ ਜਿਹੜੀਆਂ ਕੰਪਨੀਜ਼ ਹੈਗੀਆਂ ਜਾਂ ਜਿਹੜੀਆਂ ਮੈਨੂਫੈਕਚਰਿੰਗ ਯੂਨਿਟ ਹੈ, ਉਹਨਾਂ 'ਚ ਲੈ ਕੇ ਜਾਣਾ ਤੇ ਉਹਨਾਂ ਨੂੰ ਦਿਖਾਉਣਾ ਹੈਗਾ ਕਿ ਕੰਮ ਕਿਵੇਂ ਹੁੰਦੇ ਨੇ, ਕਿਸ ਤਰੀਕੇ ਦੇ ਨਾਲ ਪ੍ਰੋਡਕਸ਼ਨ ਚੱਲਦੀ ਹੈ। ਔਰ ਇਹਦੇ ਪਿੱਛੇ ਰੀਜ਼ਨ ਵੀ ਇਹੀ ਹੈ ਕਿ ਕੱਲ੍ਹ ਆਉਣ ਵਾਲਾ ਸਮਾਂ ਇੱਦਾਂ ਦਾ ਹੈਗਾ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਉਹ ਸਕਿੱਲਸ ਦੇ ਵਿੱਚ ਵੱਧ ਤੋਂ ਵੱਧ ਅੱਛੇ ਨਿਕਲਣ, ਤਾਂ ਕਿ ਕੱਲ੍ਹ ਨੂੰ ਇਹ ਆਪਣੀ ਹੀ ਸਮਾਲ ਸਕੇਲ ਇੰਡਸਟਰੀਜ਼ ਲਗਾ ਸਕਣ, ਆਪਣੇ ਮੈਨੂਫੈਕਚਰਿੰਗ ਯੂਨਿਟ ਖੜ੍ਹੇ ਕਰ ਸਕਣ। ਇਹਨਾਂ ਚੀਜ਼ਾਂ ਨੂੰ ਹੀ ਸੋਚਦੇ ਹੋਏ ਮੈਂ ਆਪਣੇ ਸਕੂਲ ਦੇ ਵਿੱਚ ਨਵੇਂ ਸਬਜੈਕਟ ਵੀ ਸ਼ੁਰੂ ਕੀਤੇ ਨੇ, ਜਿਹਦੇ ਵਿੱਚ ਮੇਰਾ ਇੱਕ ਸਬਜੈਕਟ ਮੈਂ ਸ਼ੁਰੂ ਕੀਤਾ ਐਂਟਰਪ੍ਰੈਨਿਓਰਸ਼ਿਪ ਦਾ, ਔਰ ਐਂਟਰਪ੍ਰੈਨਿਓਰਸ਼ਿਪ ਦੇ ਨਾਲ ਨਾਲ ਐਗਰੀਕਲਚਰ ਸਾਇੰਸਿਸ ਦਾ। ਐਗਰੀਕਲਚਰ ਸਾਇੰਸ ਦੇ ਵਿੱਚ ਬੱਚੇ ਸਕੂਲ ਦੇ ਵਿੱਚ ਪੂਰਾ ਆਪਣਾ ਮਿੱਟੀ ਦੇ ਵਿੱਚ ਕਹਿੰਦੇ ਮਿਲ ਕੇ ਉੱਥੇ ਪੂਰਾ ਖੇਤੀਬਾੜੀ ਨੂੰ ਲੈ ਕੇ ਜੋ ਵੀ ਇਹਨਾਂ ਦੇ ਕਹਿੰਦੇ ਨਾ ਅਪਰੇਟਸ ਹੁੰਦੇ ਆ ਜਾਂ ਸੀਡਸ ਦੀ ਨੌਲੇਜ ਹੋ ਗਈ, ਕਿਵੇਂ ਸਾਰੀ ਪਲਾਂਟੇਸ਼ਨ ਹੁੰਦੀ ਹੈਗੀ ਹੈ, ਉਹ ਟੀਚਰਸ ਬੱਚਿਆਂ ਦੇ ਨਾਲ ਮਿਲ ਕੇ ਪੂਰਾ ਉਹਨਾਂ ਨੂੰ ਸਿਖਾਉਂਦੇ ਨੇ, ਕਰਦੇ ਨੇ, ਤਾਂ ਕਿ ਬੱਚਿਆਂ ਦਾ ਜਿਹੜਾ ਧਿਆਨ ਹੈਗਾ ਇੱਕ ਫਾਰਮਿੰਗ ਵੱਲ ਵੀ ਜਾਵੇ। ਕਿਉਂਕਿ ਸਾਡੇ ਦੇਸ਼ ਦੇ ਵਿੱਚ ਇੱਕ ਚੀਜ਼ ਇਹ ਵੀ ਮੈਂ ਦੇਖ ਚੁੱਕੀ ਹੈਗੀ ਕਿ ਬੱਚਿਆਂ ਦਾ ਜਿਹੜਾ ਰੁਝਾਨ ਹੈ ਉਹ ਜ਼ਿਆਦਾ ਅਬਰੋਡ ਲਈ ਬਹੁਤ ਵੱਧ ਗਿਆ, ਫੋਰਨ ਕੰਟਰੀ 'ਚ ਜਾ ਕੇ ਬਸਣ ਦਾ ਬਹੁਤ ਵੱਧ ਗਿਆ। ਉਹਨਾਂ ਦਾ ਆਪਣੀ ਮਿੱਟੀ ਨਾਲ ਜਿਹੜਾ ਲਗਾਵ ਘਟਿਆ, ਉਸ ਮਿੱਟੀ ਦੇ ਨਾਲ ਲਗਾਵ ਵਧਾਉਣ ਦੇ ਲਈ ਮੈਂ ਐਗਰੀਕਲਚਰ ਦਾ ਸਬਜੈਕਟ ਸ਼ੁਰੂ ਕੀਤਾ ਔਰ ਜਿਹਦੇ ਵਿੱਚ ਮੇਰੇ ਬੱਚੇ ਬਹੁਤ ਹੀ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ ਔਰ ਬੱਚੇ ਇਸ ਸਬਜੈਕਟ ਨੂੰ ਪੂਰਾ ਇਸ ਸਬਜੈਕਟ 'ਚ ਇੰਟਰਸਟ ਲੈ ਰਹੇ ਨੇ ਔਰ ਪੂਰੇ ਇੰਟਰਸਟ ਦੇ ਨਾਲ ਹੀ ਉਹ ਇਹਦੇ ਪ੍ਰੈਕਟੀਕਲ ਜਿਹੜਾ ਵਰਕ ਹੈ ਉਹ ਵੀ ਕਰਦੇ ਨੇ। ਇਸ ਤੋਂ ਇਲਾਵਾ ਸਾਈਕੋਲੋਜੀ ਦਾ ਸਬਜੈਕਟ ਮੈਂ ਸ਼ੁਰੂ ਕੀਤਾ ਹੈਗਾ ਤੇ ਸਾਈਕੋਲੋਜੀ ਦਾ ਸਬਜੈਕਟ ਦਾ ਰੀਜ਼ਨ ਇਹ ਹੈਗਾ ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਸਾਈਕੋਲੋਜੀਕਲ ਡਿਸਆਰਡਰਸ ਦਾ ਜ਼ਿਆਦਾ ਆ ਰਿਹਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਸਟ੍ਰੈਸ ਤੇ ਡਿਪਰੈਸ਼ਨ ਬਹੁਤ ਵੱਧ ਰਿਹਾ ਔਰ ਇਸ ਚੀਜ਼ ਨੂੰ ਲੈ ਕੇ ਮੈਂ ਸਬਜੈਕਟ ਸ਼ੁਰੂ ਕੀਤਾ, ਬੱਚਿਆਂ ਦੇ ਵਿੱਚ ਇਸ ਸਬਜੈਕਟ ਦਾ ਰੁਝਾਨ ਪੈਦਾ ਕੀਤਾ ਹੈਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਜਿਹੜੇ ਬੱਚੇ ਨੇ ਉਹ ਕੱਲ੍ਹ ਨੂੰ ਆਪਣੇ ਕਲੀਨਿਕਸ ਖੋਲ੍ਹ ਸਕਦੇ ਨੇ, ਉਹ ਯੂਨੀਵਰਸਿਟੀਜ਼ ਦੇ ਵਿੱਚ, ਹੋਸਪਿਟਲਸ ਦੇ ਵਿੱਚ, ਕਾਲਜਿਸ ਦੇ ਵਿੱਚ, ਸਕੂਲਸ ਦੇ ਵਿੱਚ ਜੋਬਸ ਕਰ ਸਕਦੇ ਨੇ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਾਈਕੋਲੋਜੀ ਹੈ ਇੱਕ ਇੰਟਰਡਿਸਿਪਲਿਨਰੀ ਸਬਜੈਕਟ ਬਣ ਚੁੱਕਿਆ ਹੈਗਾ ਔਰ ਜਿਹੜਾ ਕਿ ਕਮਰਸ ਦੇ ਵਿੱਚ ਵੀ ਪੜ੍ਹਿਆ ਜਾਂਦਾ ਹੈ, ਸਾਇੰਸ ਦੇ ਵਿੱਚ ਵੀ ਪੜ੍ਹਿਆ ਜਾਂਦਾ ਹੈ, ਆਰਟਸ ਦੇ ਵਿੱਚ ਵੀ ਪੜ੍ਹਿਆ ਜਾਂਦਾ ਹੈਗਾ। ਅਗਰ ਇਹੋ ਜਿਹੀਆਂ ਨਵੀਆਂ ਚੀਜ਼ਾਂ ਨੂੰ ਅਸੀਂ ਸ਼ੁਰੂ ਕਰਦੇ ਹੈਗੇ ਹਾਂ ਤਾਂ ਜਿਹੜੇ ਸਾਡੇ ਬੱਚੇ ਹੈਗੇ ਆ ਤਾਂ ਉਹਨਾਂ ਨੂੰ ਬਹੁਤ ਹੀ ਅੱਗੇ ਜਿਹੜੇ ਵਧਣ ਦੇ ਚਾਂਸ ਮਿਲਦੇ ਨੇ ਤੇ ਇੱਕ ਨਵੇਂ ਕਰੀਅਰ ਦੇ ਜਿਹੜੇ ਪ੍ਰੋਸਪੈਕਟਸ ਨੇ ਉਹ ਉਹਨਾਂ ਦੇ ਸਾਹਮਣੇ ਆਉਂਦੇ ਨੇ ਤੇ ਜਿਸ ਦੇ ਵਿੱਚ ਬੱਚੇ ਆਪਣੇ ਕਰੀਅਰ ਨੂੰ, ਆਪਣੀ ਲਾਈਫ ਨੂੰ ਸੈੱਟ ਕਰ ਸਕਦੇ ਨੇ। ਤੇ ਇਸੀ ਦੇ ਨਾਲ ਨਾਲ ਕਰੀਅਰ ਕਾਉਂਸਲਿੰਗ ਪ੍ਰੋਗਰਾਮ ਬੱਚਿਆਂ ਦੇ ਲਈ ਲਗਾਏ ਜਾਂਦੇ ਹੈਗੇ ਆ ਤੇ ਬੱਚਿਆਂ ਨੂੰ ਕਾਉਂਸਲਿੰਗ ਸੈਸ਼ਨਸ ਦੇਏ ਜਾਂਦੇ ਨੇ ਤੇ ਕਾਉਂਸਲਰ ਜਿਹੜੀ ਹੈਗੀ ਆ ਉਹ ਬੱਚਿਆਂ ਦੇ ਨਾਲ ਪੂਰਾ ਅੱਛੇ ਤਰੀਕੇ ਦੇ ਨਾਲ ਬਿਹੇਵ ਕਰਦੇ ਨੇ ਤੇ ਉਹਨਾਂ ਨੂੰ ਪ੍ਰੋਪਰ ਗਾਈਡ ਕਰਦੇ ਨੇ, ਚਾਹੇ ਉਹਨਾਂ ਦੀ ਕੋਈ ਇਹ ਪਰਸਨਲ ਲਾਈਫ ਨੂੰ ਲੈ ਕੇ ਗੱਲ ਹੋਵੇ ਜਾਂ ਉਹਨਾਂ ਦੀ ਕਰੀਅਰ ਲਾਈਫ ਨੂੰ ਲੈ ਕੇ ਹੋਵੇ ਜਾਂ ਫਿਰ ਉਹਨਾਂ ਦੀ ਸਟੱਡੀਜ਼ ਨੂੰ ਲੈ ਕੇ ਹੋਵੇ, ਉਸ ਬਹੁਤ ਅੱਛੇ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰਦੇ ਨੇ ਔਰ ਬੱਚਿਆਂ ਦਾ ਜਿਹੜਾ ਇੱਕ ਬਿਹੇਵੀਅਰਲ ਲੈਵਲ ਹੈ ਉਹਨੂੰ, ਠੀਕ ਹੈ, ਅਪਡੇਟ ਕਰਦੇ ਨੇ। ਉਸ ਦੇ ਨਾਲ ਬੱਚਿਆਂ ਦਾ ਜਿੰਨਾ ਜ਼ਿਆਦਾ ਬਿਹੇਵੀਅਰ ਵਧੀਆ ਹੋਊਗਾ, ਉਨਾ ਜ਼ਿਆਦਾ ਜਿਹੜਾ ਬੱਚਾ ਹੈਗਾ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਏਗਾ। ਇਹਨਾਂ ਚੀਜ਼ਾਂ ਦੇ ਨਾਲ ਨਾਲ ਇਨਫਰਾਸਟ੍ਰਕਚਰ ਨੂੰ ਲੈ ਕੇ ਚੱਲੀਏ, ਇਨਫਰਾਸਟ੍ਰਕਚਰ ਸਾਡੇ ਸਕੂਲ ਦਾ ਬਹੁਤ ਵਧੀਆ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਕੂਲ ਦੇ ਵਿੱਚ ਲੈਂਗੁਏਜ ਲੈਬ, ਏ ਆਈ ਲੈਬਸ ਤੇ ਜਿਹੜੀਆਂ ਹੋਰ ਵੀ ਨਵੀਂ ਟੈਕਨੀਕ ਦੇ ਨਾਲ ਸਾਡੀਆਂ ਚੀਜ਼ਾਂ ਹੈਗੀਆਂ ਉਹ ਬਣਨ ਜਾ ਰਹੀਆਂ ਨੇ ਤੇ ਬੱਚਿਆਂ ਦੇ ਲਈ ਸਕੂਲ ਦੇ ਵਿੱਚ ਆਡੀਟੋਰੀਅਮ ਦਾ ਅਰੇਂਜਮੈਂਟ ਵੀ ਕੀਤਾ ਜਾਏਗਾ ਤਾਂ ਕਿ ਜਿਹੜੇ ਸਾਡੇ ਫੰਕਸ਼ਨਸ ਨੇ ਉਹ ਸਾਡੇ ਆਡੀਟੋਰੀਅਮ ਦੇ ਵਿੱਚ ਕੰਡਕਟ ਕਰੇ ਜਾਣ।
ਇਹਨਾਂ ਸਾਰੀ ਚੀਜ਼ਾਂ ਦੇ ਨਾਲ ਨਾਲ ਜਿਹੜਾ ਸਾਡਾ ਮੇਨ ਸਾਡਾ ਮਕਸਦ ਹੈਗਾ, ਉਹ ਇਹ ਚੀਜ਼ ਹੈਗਾ ਕਿ ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਉਹਨਾਂ ਦਾ ਇੰਟਰਸਟ ਵਧਾਉਣਾ ਹੈਗਾ ਤੇ ਜਿਹੜੀਆਂ ਉਹਨਾਂ ਦੀਆਂ ਸਕਿੱਲਸ ਨੇ, ਉਹਨਾਂ ਸਕਿੱਲਸ ਦੇ ਉੱਤੇ ਕੰਮ ਕਰਨਾ ਹੈਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬੱਚਾ ਕਿਤੇ ਵੀ ਮਾਰ ਨਾ ਖਾਵੇ, ਉਹ ਆਪਣੇ ਹਰ ਇੱਕ ਫੀਲਡ ਦੇ ਵਿੱਚ ਜਿੱਥੇ ਵੀ ਕਿਤੇ ਜਾ ਕੇ ਬੈਠੇ, ਉਹ ਉੱਥੇ ਸਫਲਤਾ ਹਾਸਲ ਕਰੇ। ਸਕੂਲ ਦੇ ਵਿੱਚ ਐਡਮਿਸ਼ਨ ਸ਼ੁਰੂ ਹੋ ਚੁੱਕੀਆਂ ਨੇ ਸੈਸ਼ਨ ਦੋ ਹਜ਼ਾਰ ਛੱਬੀ ਸਤਾਈ ਦੇ ਲਈ, ਤੇ ਦੋ ਹਜ਼ਾਰ ਛੱਬੀ ਸਤਾਈ ਦੇ ਵਿੱਚ ਅਸੀਂ ਆਪਣੇ ਬੱਚਿਆਂ ਦੇ ਲਈ ਇੱਕ ਆਫਰ ਰੱਖੀ ਹੈਗੀ ਹੈ। ਜਿਹੜੇ ਬੱਚੇ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲੈਣ ਵਾਲੇ ਨੇ, ਉਹ ਚਾਹੇ ਕਿਸੇ ਵੀ ਕਲਾਸ ਦੇ ਨੇ, ਉਹਨਾਂ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਫੀਸ ਦੇ ਉੱਤੇ ਪੰਜਾਹ ਪਰਸੈਂਟ ਆਫ ਮਿਲੇਗਾ। ਤੇ ਸਭ ਨੂੰ ਇਸ ਚੀਜ਼ ਦੇ ਲਈ ਹੈ ਕਿ ਤੁਸੀਂ ਸਕੂਲ ਦੇ ਵਿੱਚ ਆਓ, ਵਿਜ਼ਿਟ ਕਰੋ, ਤੁਸੀਂ ਸਕੂਲ ਨੂੰ ਦੇਖੋ ਤੇ ਸਕੂਲ ਦੇ ਵਿੱਚ ਐਡਮਿਸ਼ਨ ਲਓ। ਤੇ ਸਕੂਲ ਦਾ ਜਿਹੜਾ ਮੇਨ ਮੁੱਦਾ ਹੈਗਾ, ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੈਗਾ। ਔਰ ਮੇਰਾ ਖੁਦ ਦਾ ਜਿਹੜਾ ਇੱਕ ਏਮ ਹੈ, ਉਹ ਆਪਣੀ ਜਿਹੜੀ ਲਾਈਫ ਹੈਗੀ ਹੈ, ਉਹ ਬੱਚਿਆਂ ਦੇ ਲਈ ਹੀ ਲਗਾਈ ਹੈ। ਬੱਚਿਆਂ ਦੀਆਂ ਜਿਹੜੀਆਂ ਸਰਵਿਸਿਜ਼ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹੈਗੇ ਆ, ਉਹਨਾਂ ਦੇ ਲਈ ਹੈ, ਤਾਂ ਕਿ ਜਿਹੜੇ ਇਹ ਬੱਚੇ ਹੈਗੇ ਆ, ਅਸੀਂ ਇਹਨਾਂ ਦੇ ਉਸ ਮੁਕਾਮ ਤੱਕ ਪਹੁੰਚਾ ਦਈਏ ਜਿੱਥੇ ਇਹ ਪਹੁੰਚਣਾ ਚਾਹੁੰਦੇ ਨੇ। ਔਰ ਇਸ ਚੀਜ਼ ਨੂੰ ਇਹ ਬੱਚੇ ਹਮੇਸ਼ਾ ਸਾਰੀ ਜ਼ਿੰਦਗੀ ਯਾਦ ਰੱਖਣਗੇ ਕਿ ਸੈਂਟੀਨਲ ਇੰਟਰਨੈਸ਼ਨਲ ਸਕੂਲ ਤੋਂ ਉਹ ਪੜ੍ਹੇ ਨੇ ਤੇ ਉੱਥੋਂ ਜੋ ਉਹਨਾਂ ਨੇ ਪ੍ਰਿੰਸੀਪਲ ਤੋਂ, ਟੀਚਰਸ ਤੋਂ, ਸਟਾਫ ਤੋਂ ਸਿੱਖਿਆ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਆ ਰਿਹਾ ਹੈਗਾ। ਤੇ ਮੇਰਾ ਸਭ ਨੂੰ ਇਸ ਚੀਜ਼ ਦਾ ਧੰਨਵਾਦ ਤੇ ਸਭ ਨੂੰ ਇੱਕ ਰਿਕੁਐਸਟ, ਉਹ ਤੁਸੀਂ ਸਾਰੇ ਸਕੂਲ ਆਓ, ਵਿਜ਼ਿਟ ਕਰੋ ਤੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਓ। ਧੰਨਵਾਦ।